HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਦੋਸਤੋ, ਅਸੀਂ ਅਕਸਰ ਸੋਸ਼ਲ ਮੀਡੀਆ ਤੇ ਕੋਈ ਇਹੋ ਜਿਹੀ ਫੋਟੋ ਜਾਂ ਵੀਡੀਓ ਵਾਇਰਲ ਹੁੰਦੀ ਦੇਖਦੇ ਹਾਂ, ਜਿਸ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਕੋਈ ਛੋਟਾ ਬੱਚਾ ਜਾਂ ਫਿਰ ਕੋਈ ਨੌਜਵਾਨ ਇੱਕ ਗੰਭੀਰ ਬਿਮਾਰੀ ਦੇ ਨਾਲ ਜੂਝ ਰਿਹਾ ਹੈ, ਜਿਸ ਦਾ ਇਲਾਜ ਕਰੋੜਾਂ ਦੇ ਵਿੱਚ ਹੈ, ਜਾਂ ਫਿਰ ਇੱਕ ਅਜਿਹਾ ਟੀਕਾ ਲੱਗਣਾ ਹੁੰਦਾ ਹੈ ਜਿਸ ਦੇ ਇੱਕ ਟੀਕੇ ਦੀ ਕੀਮਤ ਵੀ ਕਰੋੜਾਂ ਦੇ ਵਿੱਚ ਹੁੰਦੀ ਹੈ ਤੇ ਪਰਿਵਾਰ ਵੱਲੋਂ ਮਦਦ ਦੀ ਗੁਹਾਰ ਲਗਾਈ ਜਾਂਦੀ ਹੈ। ਤੁਸੀਂ ਮੇਰੇ ਨਾਲ ਸਕਰੀਨ ਤੇ ਇੱਕ ਫੋਟੋ ਦੇਖ ਰਹੇ ਹੋ। ਇਹ ਫੋਟੋ ਸ਼੍ਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਭਾਰਤੀ ਫੌਜ ਦੇ ਨੌਜਵਾਨ ਹਰਪ੍ਰੀਤ ਸਿੰਘ ਦੀ ਹੈ, ਜਿਸ ਦਾ 9 ਸਾਲ ਦਾ ਬੇਟਾ ਅਸ਼ਮੀਤ ਇੱਕ ਗੰਭੀਰ ਬਿਮਾਰੀ ਦੇ ਨਾਲ ਜੂਝ ਰਿਹਾ ਹੈ। DMD ਨਾਮ ਦੀ ਬਿਮਾਰੀ ਹੈ ਜੋ ਇਸ 9 ਸਾਲ ਦੇ ਬੱਚੇ ਨੂੰ ਹੈ ਤੇ ਇਸ ਬੱਚੇ ਦੇ ਇੱਕ ਟੀਕਾ ਲੱਗਣਾ ਹੈ, ਜਿਸ ਟੀਕੇ ਦੀ ਕੀਮਤ ਜਿਹੜੀ ਹੈ 27 ਕਰੋੜ ਰੁਪਈਆ ਹੈ। ਤੇ ਜੇ ਆਪਾਂ ਉੱਥੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵੱਲੋਂ ਹੁਣ ਤੱਕ 3 ਕਰੋੜ ਦੇ ਲਗਭਗ ਪੈਸਾ ਜਿਹੜਾ ਇਕੱਠਾ ਕੀਤਾ ਗਿਆ ਹੈ ਤੇ ਬਾਕੀ 24 ਕਰੋੜ ਰੁਪਈਆ ਹਜੇ ਪੈਂਡਿੰਗ ਪਿਆ ਹੋਇਆ ਹੈ। ਸੋ ਪਰਿਵਾਰ ਨੇ ਲੋਕਾਂ ਦੇ ਅੱਗੇ ਮਦਦ ਦੀ ਗੁਹਾਰ ਲਗਾਈ ਹੈ ਕਿ ਉਹ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਨ ਤੇ ਅਸੀਂ ਆਪਣੇ ਵੱਲੋਂ ਵੀ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾ ਸਕੇ। ਇਕੱਲੇ ਇਹ ਬੱਚੇ ਦੀ ਗੱਲ ਨਹੀਂ ਹੈ, ਹੋ ਸਕਦਾ ਕਿ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਬੱਚੇ ਹੋਣ ਜਿਨ੍ਹਾਂ ਦੇ ਇਦਾਂ ਦਾ ਟੀਕਾ ਲੱਗਣਾ ਹੋਵੇ ਜਾਂ ਫਿਰ ਖਰਚਾ ਜਿਹੜਾ ਹੈ ਲੱਖਾਂ ਕਰੋੜਾਂ ਦੇ ਵਿੱਚ ਹੋਵੇ। ਸੋ ਉਹਨਾਂ ਸਾਰੇ ਬੱਚਿਆਂ ਦੀ ਮਦਦ ਕੀਤੀ ਜਾਵੇ। ਸੋ ਆਖਰ ਦੇ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸੋ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਜਿਹੜਾ 9 ਸਾਲ ਦਾ ਬੱਚਾ ਅਸ਼ਮੀਤ ਹੈ, ਉਹ ਜਲਦੀ ਆਪਣੇ ਪਰਿਵਾਰ ਦੇ ਵਿੱਚ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਵੇ। ਸੋ ਮੈਨੂੰ ਇੱਕ ਹੋਰ ਗੱਲ ਯਾਦ ਆਈ, ਸ਼ਾਇਦ ਤੁਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਵੇਗੀ, ਜਿਸ ਦੇ ਵਿੱਚ ਭਾਰਤੀ ਫੌਜ ਦਾ ਇੱਕ ਨੌਜਵਾਨ ਸੜਕ ਤੇ ਖੜਾ ਹੋ ਕੇ ਪੈਸੇ ਇਕੱਠੇ ਕਰ ਰਿਹਾ, ਲੋਕਾਂ ਤੋਂ ਮਦਦ ਦੀ ਗੁਹਾਰ ਲਗਾ ਰਿਹਾ। ਸੋ ਵੀਡੀਓ ਵੀ ਇਸ ਹਰਪ੍ਰੀਤ ਸਿੰਘ ਦੀ ਹੈ, ਜੋ ਕਿ ਆਪਣੇ 9 ਸਾਲ ਦੇ ਬੱਚੇ ਦੇ ਲਈ ਪੈਸੇ ਇਕੱਠੇ ਕਰ ਰਿਹਾ ਹੈ, ਮਦਦ ਦੀ ਗੁਹਾਰ ਲਗਾ ਰਿਹਾ ਹੈ। ਸੋ ਇੱਕ ਵਾਰ ਫਿਰ ਤੋਂ ਇਹੀ ਅਪੀਲ ਹੈ ਕਿ ਤੁਸੀਂ ਹਰਪ੍ਰੀਤ ਸਿੰਘ ਦੀ ਜ਼ਰੂਰ ਮਦਦ ਕੀਤੀ ਜਾਵੇ ਤਾਂ ਜੋ ਉਸਦੇ ਬੱਚੇ ਦਾ ਜਿਹੜਾ ਇਲਾਜ ਹੈ, ਉਹ ਟੀਕਾ ਹੈ, ਲੱਗ ਸਕੇ ਤੇ ਅਸ਼ਮੀਤ ਫਿਰ ਤੋਂ ਆਪਣੇ ਪੈਰਾਂ ਤੇ ਤੰਦਰੁਸਤ ਖੜਾ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.